ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਭਿਆਨਕ ਗਰਮੀ ਅਤੇ ਜਲ ਸੰਕਟ ਦੇ ਵਿੱਚ ਦਿੱਲੀ ਸਰਕਾਰ ਨੇ ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਯੂਪੀ ਦੀ ਸਰਕਾਰਾਂ ਤੇ ਅਤਿਰਿਕਤ ਪਾਣੀ ਉਪਲਬਧ ਕਰਵਾਉਣ ਦੀ ਮੰਗ ਨੂੰ ਲੈ ਕੇ ਸੁਪਰੀਮ ਕੋਰਟ ਦਾ ਖਟਖਟਾਇਆ ਦਰਵਾਜ਼ਾ। ਦੱਸ ਦਈਏ ਕਿ ਦਿੱਲੀ ਦੇ ਕਈ ਇਲਾਕਿਆਂ ਦੇ ਵਿੱਚ ਤਾਪਮਾਨ ਬਵੰਜਾ ਡਿਗਰੀ ਦੇ ਕਰੀਬ ਪਹੁੰਚ ਚੁੱਕਿਆ ਹੈ, ਜਿਸ ਦੇ ਕਾਰਨ ਪਾਣੀ ਦੀ ਵੱਧ ਰਹੀ ਹੈ ਮੰਗ। ਉੱਥੇ ਦਿੱਲੀ ਦੇ ਮੁੱਖ ਮੰਤਰੀ arvind kejriwal ਨੇ ਬੀਜੇਪੀ ਤੋਂ ਕੀਤੀ ਇਸ ਮੁੱਦੇ ਤੇ ਸਿਆਸਤ ਨਾ ਕਰਨ ਦੀ ਅਪੀਲ। ਪ੍ਰਧਾਨ ਮੰਤਰੀ narendra modi ਨੇ ਸ਼ੁਰੂ ਕੀਤੀ ਕੰਨਿਆ ਕੁਮਾਰੀ ਦੇ ਵਿਵੇਕਾਨੰਦ ਰੌਕ ਮੈਮੋਰੀਅਲ ਦੇ ਵਿੱਚ ਧਿਆਨ ਸਾਧਨਾ। ਮੀਡੀਆ ਰਿਪੋਰਟਸ ਦੇ ਮੁਤਾਬਿਕ ਪੰਤਾਲੀ ਘੰਟੇ ਦੇ ਧਿਆਨ ਦੇ ਦਰਮਿਆਨ ਪ੍ਰਧਾਨ ਮੰਤਰੀ ਮੌਨੀ ਅੰਨ ਗ੍ਰਹਿਣ ਨਹੀਂ ਕਰਨਗੇ ਅਤੇ ਕੇਵਲ ਨਾਰੀਅਲ ਪਾਣੀ, ਅੰਗੂਰ ਦਾ ਜੂਸ ਅਤੇ ਹੋਰ ਤਰਲ ਪਦਾਰਥ ਦਾ ਕਰਨਗੇ ਸੇਵਨ। ਇਸ ਦਰਮਿਆਨ ਪ੍ਰਧਾਨ ਮੰਤਰੀ ਮੌਨ ਵਰਤ ਦਾ ਵੀ ਕਰਨਗੇ ਪਾਲਨ। ਰਾਜਸਥਾਨ ਹਾਈ ਕੋਰਟ ਨੇ ਭਿਆਨਕ ਗਰਮੀ ਅਤੇ heat wave ਦੀ ਭਿਆਨਕ ਸਥਿਤੀ ਤੋਂ ਲੋਕਾਂ ਨੂੰ ਹੋ ਰਹੀ ਦਿੱਕਤਾਂ ਦਾ ਸਵੈਮ ਸੰਗਿਆਨ ਲੈਂਦੇ ਹੋਏ ਸੂਬਾ ਸਰਕਾਰ ਨੂੰ ਜਾਰੀ ਕੀਤੇ ਨਿਰਦੇਸ਼। ਹਾਈ ਕੋਰਟ ਨੇ heat wave ਨੂੰ ਰਾਸ਼ਟਰੀ ਆਪਦਾ ਐਲਾਨ ਕਰਨ ਦੀ ਲੋੜ ਤੇ ਜ਼ੋਰ ਦਿੰਦਿਆਂ ਹੋਇਆ ਕਿਹਾ ਕਿ ਸਾਡੇ ਕੋਲ ਕੋਈ ਪਲੈਨਟ ਬੀ ਨਹੀਂ ਹੈ, ਧਰਤੀ ਮਾਤਾ ਕਾਰਵਾਈ ਦਾ ਆਹਵਾਨ ਕਰ ਰਹੀ ਹੈ, ਸੂਬਾ ਸਰਕਾਰ ਇਸ ਤੇ ਗੰਭੀਰਤਾ ਦੇ ਨਾਲ ਦੇਵੇ ਧਿਆਨ। ਵਾਰਾਣਸੀ ਵਿੱਚ ਇੱਕ ਚੁਣਾਵੀ ਸਭਾ ਦੇ ਵਿੱਚ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਨੇ ਭਾਸ਼ਣ ਦਰਮਿਆਨ ਮਾਈਕ ਦੇ ਵਿੱਚ ਆ ਗਈ ਕੁਝ ਖਰਾਬੀ, ਤਾਂ ਇਸ ਤੇ ਇਰਾਨੀ ਨੇ ਕਾਂਗਰਸ ਰਾਹੁਲ ਗਾਂਧੀ ਤੇ ਤੰਜ ਕਰਦੇ ਹੋਏ ਕਿਹਾ ਕਿ ਮਾਈਕ ਵਾਲਾ ਦਾ ਨਾਮ ਰਾਹੁਲ ਤਾਂ ਨਹੀਂ ਹੈ। ਦੱਸਣਯੋਗ ਹੈ ਕਿ ਵੀਹ ਸੌ ਉੱਨੀ ਦੇ ਲੋਕ ਸਭਾ ਚੋਣਾਂ ਦੇ ਵਿੱਚ ਇਰਾਨੀ ਨੇ ਅਮੇਠੀ ਸੀਟ ਤੋਂ ਰਾਹੁਲ ਗਾਂਧੀ ਨੂੰ ਦਿੱਤੀ ਸੀ ਮਾਤ। ਦਿੱਲੀ ਦੇ ਮੁੱਖ ਮੰਤਰੀ arvind kejriwal ਦੀ ਇੱਕੀ ਦਿਨ ਦੀ ਜ਼ਮਾਨਤ ਭਲਕੇ ਹੋਵੇਗੀ ਖਤਮ। ਇਸ ਤੋਂ ਪਹਿਲਾਂ ਉਹਨਾਂ ਨੇ ਅੱਜ ਵੀਡੀਓ ਜਾਰੀ ਕਰ ਕੇਂਦਰ ਸਰਕਾਰ ਅਤੇ ਜ਼ਿਲ੍ਹਾ ਅਧਿਕਾਰੀਆਂ ਤੇ ਖੁਦ ਨੂੰ ਪ੍ਰਤਾੜਿਤ ਕਰਨ ਦੇ ਲਗਾਏ ਆਰੋਪ। ਉਹਨਾਂ ਨੇ ਆਖਿਆ ਕਿ ਦੇਸ਼ ਨੂੰ ਤਾਨਾਸ਼ਾਹੀ ਤੋਂ ਬਚਾਉਣ ਦੇ ਲਈ ਮੈਂ ਜੇਲ੍ਹ ਜਾ ਰਿਹਾ ਹਾਂ। ਮੈਂ ਪਰਸੋਂ ਤਿੰਨ ਵਜੇ ਸਰੈਂਡਰ ਕਰੂੰਗਾ। ਇਸ ਵਾਰ ਮੇਰੇ ਪ੍ਰਾਣ ਚਲੇ ਜਾਣ ਤਾਂ ਨਾ ਕਰਨਾ ਗਮ। ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਸੱਤਵੇਂ ਅਤੇ ਅੰਤਿਮ ਫੇਜ਼ ਦੇ ਵਿੱਚ ਇੱਕ ਜੂਨ ਨੂੰ ਸੱਤ ਸੂਬਿਆਂ ਤੇ ਕੇਂਦਰ ਸ਼ਾਸਿਤ ਸੂਬੇ ਦੀ ਸਤਵੰਜਾ ਸੀਟਾਂ ਤੇ ਹੋਵੇਗੀ VOTING। ਇਸ ਫੇਜ਼ ਦੇ ਵਿੱਚ ਪ੍ਰਧਾਨ ਮੰਤਰੀ narendra modi, ਦੋ ਕੇਂਦਰੀ ਮੰਤਰੀ ਆਰ ਕੇ ਸਿੰਘ ਅਤੇ ਅਨੁਰਾਗ ਠਾਕੁਰ ਮੌਜੂਦ ਹਨ। ਚਾਰ ਐਕਟਰ ਕੰਗਨਾ ਰਣੌਤ, ਰਵੀ ਕਿਸ਼ਨ, ਪਵਨ ਸਿੰਘ, ਕਾਜਲ ਨਿਸ਼ਾਦ ਵੀ ਲੜ ਰਹੇ ਨੇ ਚੁਣਾਵ। ਇਹਨਾਂ ਤੋਂ ਇਲਾਵਾ ਮਮਤਾ ਦੇ ਭਤੀਜੇ ਅਭਿਸ਼ੇਕ ਬੈਨਰਜੀ, ਅਫਜ਼ਾਲ ਅੰਸਾਰੀ, ਵਿਕਰਮਦਿੱਤਿਆ ਸਿੰਘ ਵੀ ਅਜਮਾ ਰਹੇ ਨੇ ਆਪਣੀ ਕਿਸਮਤ। ਹਰਿਆਣਾ ਦੇ ਗੁਰੂਗ੍ਰਾਮ ਦੇ ਉਦਯੋਗ ਵਿਹਾਰ ਫੇਜ਼ ਚਾਰ ਦੇ ਵਿੱਚ ਪਲਾਟ ਨੰਬਰ ਇੱਕ ਭਾਰਤ ਸਵੀਟਸ ਨਾਮਕ ਕੰਪਨੀ ਦੇ ਵਿੱਚ ਲੱਗੀ ਭਿਆਨਕ ਅੱਗ। ਇਸ ਦਰਮਿਆਨ ਇੱਥੋਂ ਸੈਂਕੜਾ ਕਰਮਚਾਰੀ ਕਰ ਰਹੇ ਸਨ ਕੰਮ। ਅੱਗ ਲੱਗਦੇ ਹੀ ਉਹਨਾਂ ਨੂੰ ਬਾਹਰ ਤੁਰੰਤ ਕੱਢਿਆ ਗਿਆ। ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਅੱਗ ਤੇ ਕੜੀ ਮੁਸ਼ੱਕਤ ਦੇ ਬਾਅਦ ਪਾਇਆ ਗਿਆ ਕਾਬੂ।
ਲੋਕ ਸਭਾ ਚੋਣਾਂ ਦੇ ਬਾਅਦ ਹਰਿਆਣਾ ਬੀਜੇਪੀ ਦੇ ਵਿੱਚ ਮਚਿਆ ਘਮਾਸਾਨ। ਇਸ ਨੂੰ ਰੋਕਣ ਦੇ ਲਈ ਪਾਰਟੀ ਦੇ ਸੂਬਾ ਸਕੱਤਰ ਸੀਐਮ ਨਾਇਬ ਸੈਣੀ ਨੇ ਸੰਭਾਲੀ ਕਮਾਨ। ਮੁੱਖ ਮੰਤਰੀ ਸੀਐਮ ਨਾਇਬ ਸੈਣੀ ਨੇ ਚੰਡੀਗੜ੍ਹ ਦੇ ਸੰਤ ਕਬੀਰ ਕੁਟੀਆ ਦੇ ਵਿੱਚ ਪ੍ਰਦੇਸ਼ ਦੇ ਸਾਰੇ ਜ਼ਿਲ੍ਹਾ ਸਕੱਤਰਾਂ ਦੀ ਬੈਠਕ ਸੱਦੀ। ਇਸ ਬੈਠਕ ਦੇ ਵਿੱਚ ਮੁੱਖ ਮੰਤਰੀ ਨੇ ਕੈਂਡੀਡੇਟਸ ਦੇ ਫੀਡਬੈਕ ਦੇ ਬਾਅਦ ਬੁਲਾਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਬੈਠਕ ਵਿੱਚ ਪੰਜ ਜ਼ਿਲ੍ਹਾ ਸਕੱਤਰ ਨੂੰ ਛੱਡਣਾ ਪਏਗਾ ਅਹੁਦਾ। ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਮਿਡ ਡੇ ਮੀਲ ਦੇ ਮੈਨੂ ਵਿੱਚ ਕੀਤਾ ਵੱਡਾ ਬਦਲਾਅ। ਹੁਣ ਇਸ ਵਿੱਚ ਚਣੇ ਦੀ ਦਾਲ ਕੀਤੀ ਜਾਏਗੀ ਸ਼ਾਮਿਲ। ਹਫ਼ਤੇ ਦੇ ਵਿੱਚ ਵਿਦਿਆਰਥੀਆਂ ਨੂੰ ਖੀਰ ਵੀ ਪਰੋਸੀ ਜਾਇਆ ਕਰੇਗੀ। ਛੁੱਟੀਆਂ ਦੇ ਬਾਅਦ ਇੱਕ ਜੁਲਾਈ ਤੋਂ ਨਵਾਂ ਮੈਨੂ ਲਾਗੂ ਕੀਤਾ ਜਾਵੇਗਾ। ਖਾਣ ਦੀ ਸ਼ੁੱਧਤਾ ਤੇ ਵੀ ਰਹੇਗਾ ਫੋਕਸ। ਸਕੂਲ ਪ੍ਰਬੰਧਨ ਕਮੇਟੀ ਦੁਆਰਾ ਕੀਤੀ ਜਾਇਆ ਕਰੇਗੀ ਖਾਣੇ ਦੀ ਜਾਂਚ। ਇਸ ਦੇ ਲਈ ਵਿਭਾਗ ਤਰਫੋਂ ਲਗਾਈਆਂ ਗਈਆਂ ਡਿਊਟੀਆਂ। ਪੰਜਾਬ ਵਿੱਚ ਭਲਕੇ ਇੱਕ ਵਾਰ ਫਿਰ ਐਕਟਿਵ ਹੋਏਗਾ ਪੱਛਮੀ ਦਬਾਅ। ਕੁਝ ਇਲਾਕਿਆਂ ਦੇ ਵਿੱਚ ਹਲਕੀ ਧੂਲ ਭਰੀ ਹਨੇਰੀ ਚੱਲਣਗੀਆਂ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕਰੀਬ ਇੱਕ ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ ਤਾਪਮਾਨ ਦੇ ਵਿੱਚ। ਮੌਸਮ ਵਿਭਾਗ ਨੇ ਕਈ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ। ਮੌਸਮ ਵਿਭਾਗ ਦੇ ਮੁਤਾਬਿਕ ਇਹ ਅਲਰਟ heat wave ਨੂੰ ਲੈ ਕੇ ਅਤੇ ਇਸ ਦੇ ਨਾਲ ਹੀ ਬਰਸਾਤ ਅਤੇ ਹਨੇਰੀ ਨੂੰ ਲੈ ਕੇ ਵੀ ਕੀਤਾ ਗਿਆ ਜਾਰੀ। ਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।